Two one.
ਪੁੱਤ, ਗੱਡੀ ਤੇ ਸੋਹਣੀ ਆ, ਵਧੀਆ ਕੀਤਾ ਚਲੋ ਲੈਣਤੀ ਆ, ਪਰ ਮਿੱਠਾ ਨਹੀਂ ਲਿਆਂਦਾ? ਕੱਢ ਗੱਡੀ ਚ।
ਮਾਤਾ ਡਾਇਲੋਗ ਸਮਝਾਉਂਦੇ।
ਆਹੋ।
ਤੁਸੀਂ ਕਿਹਾ ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ ਤੂੰ, ਰੱਬ ਤੇ ਸਭ ਕੁਝ ਵੇਖਣ ਡਿਆ ਨਾ।
ਠੀਕ।
ਤੇਰੇ ਹਿੱਸੇ ਦੀ ਬਰਕਤ ਤੇਰੇ ਕੋਲ ਹੀ ਰਹਿਣੀ ਆ, ਕੋਈ ਖੋ ਨਹੀਂ ਸਕਦਾ, ਹਨਾ?
ਠੀਕ। ਠੀਕ।
ਪੈਲੀ ਦੀ ਕਿਹੜੀ ਗੱਲ ਵਾ, ਪੈਲੀ ਤੇ ਝਟ ਕਮਾਈ ਕਰਕੇ ਵੇਖੀ ਮੇਰੇ ਪੁੱਤ ਨੇ ਛਡਾ ਲੈਣੀ ਆ। ਤੇ ਮੁੜ ਕੇ ਜੋ ਤੁਸੀਂ ਮੰਮੀ ਦੇ ਮੋਢੇ ਤੇ ਹੱਥ ਰੱਖ ਦਿਓ, ਮੰਮੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੇ ਕੰਮ ਠੀਕ ਹੋਏ ਨੇ, ਅੰਦਰ ਆਓ। ਚਲੋ ਤੁਹਾਨੂੰ ਹੋਇਓ। ਤਿੰਨ ਦੋ ਇੱਕ।
ਇਦਾਂ ਕਰਕੇ।
One.
ਹੋਰ ਕੀ ਨਿਆਂ ਤੇ।
Two one.
ਗੱਡੀ ਵੀ ਲੈਣੀ ਆ, ਲੈਣੀ ਕਿਉਂ ਨਹੀਂ ਗੀ? ਗੱਡੀ ਵਾਸਤੇ ਇੰਨੇ ਪਾਪੜ ਵੇਲ ਲੱਲਾ ਹੁਣ।
ਅੱਗੇ ਵੀ ਕੰਮ ਖਰਾਬ ਹੋਇਆ ਸੀ ਪਰ ਅੱਗੇ ਘੱਟ ਹੀ।
ਚੱਲ ਗਿਆ ਇਹ ਕੰਮ।
One.
ਨਹੀਂ, ਗੱਲ ਸੁਣ ਮੇਰੀ।
One.
ਪਤਾ ਸੀ ਵੀ ਇਹਨਾਂ ਨੇ ਇੰਨੀ ਛੇਤੀ ਬਦਲ ਜਾਣਾ ਵਾ, ਇਹਨਾਂ ਦੇ ਦਿਮਾਗ ਹੀ।
One.
Rupinder, ਇਹਨਾਂ ਨੇ ਫੇਰ ਪੰਗਾ ਪਾਤਾ ਆ।
ਉਹ ਭਾਬੀ, ਇਹ ਯਕੀਨ ਵਾ- ਕਰਨ ਵਾਲੇ ਜਿਹੜੇ ਬੰਦੇ ਆ ਨਾ, ਉਹ ਨਹੀਂ ਗੇ ਹੈਗੇ ਵੀ। ਕਹਿਣ ਦਾ ਇਹੋ ਹੀ ਵੀ ਚੱਲ ਨਾ ਹੀ ਗੱਡੀ ਲਿਆਉਣ ਤੇ ਵਧੀਆ ਗੱਲ ਵਾ।
ਕੋਈ ਗੱਲ ਨਹੀਂ, ਤੂੰ ਆਪਣਾ ਖਿਆਲ ਰੱਖੀ ਹੈ ਬਸ ਇਹਨਾਂ ਕੋ ਤਾਂ ਹੂੰ।
ਸੀਟ ਬੈਲਟ ਦਾ ਹਾਂ ਲੱਗਿਆ, ਸੀਟ ਬੈਲਟ ਲੈਣ ਲੱਗਦੀ।
Two one.
ਐਦਾਂ ਕਰਦਾ ਵਾਂ।
Two one. Two one.
ਪੁੱਤ, ਗੱਡੀ ਗੱਡੀ
ਆ ਤਾਂ ਡਾਇਲੋਗ ਸਮਝਾਉਂਦੇ।
ਆਹੋ।
ਤੁਸੀਂ ਕਿਹਾ ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ ਤੂੰ, ਰੱਬ ਤੇ ਸਭ ਕੁਝ ਵੇਖਣ ਡਿਆ ਨਾ।
ਠੀਕ।
ਤੇਰੇ ਹਿੱਸੇ ਦੀ ਬਰਕਤ ਤੇਰੇ ਕੋਲ ਹੀ ਰਹਿਣੀ ਆ, ਕੋਈ ਖੋ ਨਹੀਂ ਸਕਦਾ, ਹਨਾ?
ਠੀਕ। ਠੀਕ।
ਪੈਲੀ ਦੀ ਕਿਹੜੀ ਗੱਲ ਵਾ, ਪੈਲੀ ਤੇ ਝਟ ਕਮਾਈ ਕਰਕੇ ਵੇਖੀ ਮੇਰੇ ਪੁੱਤ ਨੇ ਛਡਾ ਲੈਣੀ ਆ। ਤੇ ਮੁੜ ਕੇ ਜੋ ਤੁਸੀਂ ਮੰਮੀ ਦੇ ਮੋਢੇ ਤੇ ਹੱਥ ਰੱਖ ਦਿਓ, ਮੰਮੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੇ ਕੰਮ ਠੀਕ ਹੋਏ ਨੇ, ਅੰਦਰ ਆਓ।
Two one.
ਪੁੱਤ, ਤੇਰੇ ਹਿੱਸੇ ਦੀ ਬਰਕਤ ਜਿਹੜੀ ਆ, ਤੇਰੇ ਕੋਲ ਹੀ ਰਹਿਣੀ ਹੈ, ਤੂੰ ਫਿਕਰ ਨਾ ਕਰ ਮੇਰਾ ਪੁੱਤ, ਜੇ ਤੇਰੇ ਹਿੱਸੇ ਦੀ ਉਹ ਖੋ ਨਹੀਂ ਸਕਦਾ ਕੋਈ ਵੀ, ਰੱਬ ਨੇ ਤੈਨੂੰ ਬੜਾ ਦੇਣਾ ਵਾ। ਪੁੱਤ, ਤੈਨੂੰ ਰੱਬ ਨੇ ਬੜਾ ਦੇਣਾ ਵਾ। ਤੇ ਮੇਰੀ ਗੱਲ ਸੁਣ, ਤੂੰ ਭੈਣ ਦਾ ਕਿੰਨਾ ਕਾਂਡਿਆ ਨਾ ਇੰਨਾ।
One.
ਪੁੱਤ, ਤੂੰ ਆਪਣੀ ਭੈਣ ਦਾ ਇੰਨਾ ਕਾਂਡਿਆ ਨਾ, ਤੈਨੂੰ ਰੱਬ ਨੇ ਦਸ ਗੁਣਾ ਦੇਣਾ ਵਾ।
ਇਹ ਸਾਰੀਆਂ ਗੱਲਾਂ ਮੰਨੀ ਜਾਈਏ ਤੇ ਤੁਸੀਂ ਸਾਡੀ ਕੁੜੀ ਨੂੰ ਤੰਗ ਕਰੋ, ਇਹ ਕਿੱਥੋਂ ਦਾ ਇਨਸਾਫ ਆ ਬਈ? ਬੋਲਦੀ ਨਹੀਂ।
ਗੱਲ ਤੇ ਤੁਹਾਡੀ ਵੀ ਠੀਕ ਵਾ।
ਦੋ ਇੱਕ। ਹੂੰ ਮਾਈਕ ਲਾਈ ਨੀ।
ਇੱਕ ਭਾਵੇਂ ਉਹ ਹੋਏ ਭਾਬੀ। Two one.
ਉਹ ਸਾਰੀਆਂ ਗੱਲਾਂ ਇੱਕ ਵਾਰੀ ਨਹੀਂ ਦੱਸਦੀ ਦੀਆਂ ਹੁੰਦੀਆਂ।
ਤੇ ਕੋਈ ਨਹੀਂ, ਉਹਨੇ ਸਾਥ ਦੇਣਾ ਵਾ, ਹੁਣ ਕੱਲੀ ਨੇ ਮੈਂ ਕੀ ਕਰਨਾ ਵਾ?
ਹੁਣ ਲਵਲੀ ਦਾ ਤੇ ਫੋਨ ਆ ਜਾਣਾ, ਆਉਣ ਡਿਆ ਸੱਚ। ਲਵਲੀ ਦਾ ਤੇ ਹੁਣ ਫੋਨ ਆਇਆ ਵਾ।
One. One.
ਆਹ ਦੱਸਣ ਡਈ ਤੇਰੀ ਮੰਮੀ ਵੀ ਆ ਜਾਣਾ ਇੱਕ ਦੋ ਦਿਨ ਵਿੱਚ ਨੇ। ਚੱਲ ਸੰਗ ਚੰਗਾ ਆ, ਮਿਲ
One.
ਦੱਸਣ ਡਈ ਮੰਮੀ ਤੇਰੀ, ਆਹ ਦੱਸਣ ਡਈ ਮੰਮੀ ਤੇਰੀ।
two one.
ਪੁੱਤ ਗੱਡੀ ਤੇ ਸੋਹਣੀ ਆ, ਵਧੀਆ ਕੀਤਾ ਚਲੋ ਲੈਣਤੀ ਆ, ਪਰ ਮਿੱਠਾ ਨਹੀਂ ਲਿਆਂਦਾ ਕੱਢ ਗੱਡੀ ਚ।
ਆ ਤਾਂ ਡਾਇਲੋਗ ਸਮਝਾਉਂਦੇ ਤੁਸੀਂ ਕਿਹਾ ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ ਤੂੰ, ਰੱਬ ਤੇ ਸਭ ਕੁਝ ਵੇਖਣ ਡਿਆ ਨਾ।
ਆਹੋ। ਠੀਕ।
ਤੇਰੇ ਹਿੱਸੇ ਦੀ ਬਰਕਤ ਤੇਰੇ ਕੋਲ ਹੀ ਰਹਿਣੀ ਆ, ਕੋਈ ਖੋ ਨਹੀਂ ਸਕਦਾ, ਹਨਾ?
ਠੀਕ। ਠੀਕ।
ਪੈਲੀ ਦੀ ਕਿਹੜੀ ਗੱਲ ਵਾ, ਪੈਲੀ ਤੇ ਝਟ ਕਮਾਈ ਕਰਕੇ ਵੇਖੀ ਮੇਰੇ ਪੁੱਤ ਨੇ ਛਡਾ ਲੈਣੀ ਆ। ਤੇ ਮੁੜ ਕੇ ਜੋ ਤੁਸੀਂ ਮੰਮੀ ਦੇ ਮੋਢੇ ਤੇ ਹੱਥ ਰੱਖ ਦਿਓ, ਮੰਮੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੇ ਕੰਮ ਠੀਕ ਹੋਏ ਨੇ, ਅੰਦਰ ਆਓ। ਥੱਲੋਂ ਤਾਂ ਨੂੰ ਹੋਇਓ। ਤਿੰਨ ਦੋ ਇੱਕ।
one.
ਹੋਰ ਕੀ ਨਿਆਂ ਤਾਂ
two one.
ਗੱਡੀ ਵੀ ਲੈਣੀ ਆ, ਲੈਣੀ ਕਿਉਂ ਨੀ ਗੀ? ਗੱਡੀ ਵਾਸਤੇ ਇੰਨੇ ਪਾਪੜ ਵੇਲ ਲੱਲਾ ਹੁਣ।
ਅੱਗੇ ਵੀ ਕੰਮ ਖਰਾਬ ਹੋਇਆ ਸੀ ਪਰ ਅੱਗੇ ਘੱਟ ਹੀ।
ਚੱਲ ਗਿਆ ਇਹ ਕੰਮ।
one.
ਨਹੀਂ ਗੱਲ ਸੁਣ ਮੇਰੀ।
one.
ਪਤਾ ਸੀ ਵੀ ਇਹਨਾਂ ਨੇ ਇੰਨੀ ਛੇਤੀ ਬਦਲ ਜਾਣਾ ਵਾ, ਇਹਨਾਂ ਦੇ ਦਿਮਾਗ ਹੀ
one.
Rupinder, ਇਹਨਾਂ ਨੇ ਫੇਰ ਪੰਗਾ ਪਾਤਾ ਆ।
ਉਹ ਭਾਬੀ, ਇਹ ਯਕੀਨ ਵਾ- ਕਰਨ ਵਾਲੇ ਜਿਹੜੇ ਬੰਦੇ ਆ ਨਾ, ਉਹ ਨਹੀਂ ਗੇ ਹੈਗੇ ਵੀ। ਤੇ ਕਹਿਣ ਦਾ ਇਹੋ ਹੀ ਵੀ ਚੱਲ ਨਾ ਹੀ ਗੱਡੀ ਲਿਆਉਣ ਤੇ ਵਧੀਆ ਗੱਲ ਵਾ।
ਕੋਈ ਗੱਲ ਨਹੀਂ, ਤੂੰ ਆਪਣਾ ਖਿਆਲ ਰੱਖੀ ਹੈ, ਬਸ ਇਹਨਾਂ ਕੋ ਤਾਂ ਹੂੰ।
ਸੀਟ ਬੈਲਟ ਦਾ ਹਾਂ ਲੱਗਿਆ, ਸੀਟ ਬੈਲਟ ਲੈਣ ਲੱਗਦੀ।
ਕਿਉਂ? two one.
ਐਦਾਂ ਕਰਦਾ ਵਾਂ।
two one two one.
ਪੁੱਤ ਗੱਡੀ ਗੱਡੀ
ਆ ਤਾਂ ਡਾਇਲੋਗ ਸਮਝਾਉਂਦੇ ਤੁਸੀਂ ਕਿਹਾ ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ ਤੂੰ, ਰੱਬ ਤੇ ਸਭ ਕੁਝ ਵੇਖਣ ਡਿਆ ਨਾ।
ਆਹੋ। ਠੀਕ।
ਤੇਰੇ ਹਿੱਸੇ ਦੀ ਬਰਕਤ ਤੇਰੇ ਕੋਲ ਹੀ ਰਹਿਣੀ ਆ, ਕੋਈ ਖੋ ਨਹੀਂ ਸਕਦਾ, ਹਨਾ?
ਠੀਕ। ਠੀਕ।
ਪੈਲੀ ਦੀ ਕਿਹੜੀ ਗੱਲ ਵਾ, ਪੈਲੀ ਤੇ ਝਟ ਕਮਾਈ ਕਰਕੇ ਵੇਖੀ ਮੇਰੇ ਪੁੱਤ ਨੇ ਛਡਾ ਲੈਣੀ ਆ। ਤੇ ਮੁੜ ਕੇ ਜੋ ਤੁਸੀਂ ਮੰਮੀ ਦੇ ਮੋਢੇ ਤੇ ਹੱਥ ਰੱਖ ਦਿਓ, ਮੰਮੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੇ ਕੰਮ ਠੀਕ ਹੋਏ ਨੇ, ਅੰਦਰ ਆਓ।
two one.
ਪੁੱਤ ਤੇਰੇ ਹਿੱਸੇ ਦੀ ਬਰਕਤ ਜਿਹੜੀ ਆ ਤੇਰੇ ਕੋਲ ਹੀ ਰਹਿਣੀ ਹੈ, ਤੂੰ ਫਿਕਰ ਨਾ ਕਰ ਮੇਰਾ ਪੁੱਤ, ਜੇ ਤੇਰੇ ਹਿੱਸੇ ਦੀ ਉਹ ਖੋ ਨਹੀਂ ਸਕਦਾ ਕੋਈ ਵੀ। ਰੱਬ ਨੇ ਤੈਨੂੰ ਬੜਾ ਦੇਣਾ ਵਾ ਪੁੱਤ, ਤੈਨੂੰ ਰੱਬ ਨੇ ਬੜਾ ਦੇਣਾ ਵਾ। ਤੇ ਮੇਰੀ ਗੱਲ ਸੁਣ, ਤੂੰ ਭੈਣ ਦਾ ਕਿੰਨਾ ਕਾਂਡਿਆ ਨਾ ਇੰਨਾ।
one.
ਪੁੱਤ ਤੂੰ ਆਪਣੀ ਭੈਣ ਦਾ ਇੰਨਾ ਕਾਂਡਿਆ ਨਾ, ਤੈਨੂੰ ਰੱਬ ਨੇ ਦਸ ਗੁਣਾ ਦੇਣਾ ਵਾ।
ਇਹ ਸਾਰੀਆਂ ਗੱਲਾਂ ਮੰਨੀ ਜਾਈਏ ਤੇ ਤੁਸੀਂ ਸਾਡੀ ਕੁੜੀ ਨੂੰ ਤੰਗ ਕਰੋ, ਇਹ ਕਿੱਥੋਂ ਦਾ ਇਨਸਾਫ ਆ ਬਈ? ਬੋਲਦੀ ਨਹੀਂ।
one.
ਗੱਲ ਤੇ ਤੁਹਾਡੀ ਵੀ ਠੀਕ ਵਾ।
ਦੋ ਇੱਕ।
ਮੇਰਾ ਪੁੱਤ ਛੇਤੀ ਤੈਨੂੰ ਦੇਖਣ ਦੇ ਸਾਰੇ ਜਣੇ।
ਹੂੰ ਮਾਈਕ ਲਾਈ ਨੀ।
ਇੱਕ ਭਾਵੇਂ ਹੋਰ ਹੋਏ ਭਾਬੀ। two one.
ਉਹ ਸਾਰੀਆਂ ਗੱਲਾਂ ਇੱਕ ਵਾਰੀ ਨਹੀਂ ਦੱਸਦੀ ਦੀਆਂ ਹੁੰਦੀਆਂ।
ਤੇ ਕੋਈ ਨਹੀਂ, ਉਹਨੇ ਸਾਥ ਦੇਣਾ ਵਾ, ਹੁਣ ਕੱਲੀ ਨੇ ਮੈਂ ਕੀ ਕਰਨਾ ਵਾ?
ਹੁਣ ਲਵਲੀ ਦਾ ਤੇ ਫੋਨ ਆ ਜਾਣਾ, ਆਉਣ ਡਿਆ ਸੱਚ। ਲਵਲੀ ਦਾ ਤੇ ਹੁਣ ਫੋਨ ਆਇਆ ਵਾ।
ਲੈਣਾ ਵਾ। one one.
ਆਹ ਦੱਸਣ ਡਈ ਤੇਰੀ ਮੰਮੀ ਵੀ ਆ ਜਾਣਾ ਇੱਕ ਦੋ ਦਿਨ ਵਿੱਚ ਨੇ। ਚੱਲ ਸੰਗ ਚੰਗਾ ਆ, ਮਿਲ
one.
ਦੱਸਣ ਡਈ ਮੰਮੀ ਤੇਰੀ, ਆਹ ਦੱਸਣ ਡਈ ਮੰਮੀ ਤੇਰੀ।
Two one.
ਪੁੱਤ ਗੱਡੀ ਤੇ ਸੋਹਣੀ ਆ, ਵਧੀਆ ਕੀਤਾ ਚਲੋ ਲੈਣਤੀ ਆ, ਪਰ ਮਿੱਠਾ ਨਹੀਂ ਲਿਆਂਦਾ ਕੱਢ ਗੱਡੀ ਚ।
ਆ ਤਾਂ ਡਾਇਲੋਗ ਸਮਝਾਉਂਦੇ ਤੁਸੀਂ ਕਿਹਾ ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ ਤੂੰ, ਰੱਬ ਤੇ ਸਭ ਕੁਝ ਵੇਖਣ ਡਿਆ ਨਾ।
ਆਹੋ। ਠੀਕ।
ਤੇਰੇ ਹਿੱਸੇ ਦੀ ਬਰਕਤ ਤੇਰੇ ਕੋਲ ਹੀ ਰਹਿਣੀ ਆ, ਕੋਈ ਖੋ ਨਹੀਂ ਸਕਦਾ, ਹਨਾ?
ਠੀਕ। ਠੀਕ।
ਪੈਲੀ ਦੀ ਕਿਹੜੀ ਗੱਲ ਵਾ, ਪੈਲੀ ਤੇ ਝਟ ਕਮਾਈ ਕਰਕੇ ਵੇਖੀ ਮੇਰੇ ਪੁੱਤ ਨੇ ਛਡਾ ਲੈਣੀ ਆ। ਤੇ ਮੁੜ ਕੇ ਜੋ ਤੁਸੀਂ ਮੰਮੀ ਦੇ ਮੋਢੇ ਤੇ ਹੱਥ ਰੱਖ ਦਿਓ, ਮੰਮੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੇ ਕੰਮ ਠੀਕ ਹੋਏ ਨੇ, ਅੰਦਰ ਆਓ। ਚਲੋ ਤੁਹਾਨੂੰ ਹੋਇਓ ਤਿੰਨ ਦੋ ਇੱਕ।
ਇਦਾਂ ਕਰਕੇ।
One.
ਹੋਰ ਕੀ ਨਿਆਂ ਤਾਂ।
Two one.
ਗੱਡੀ ਵੀ ਲੈਣੀ ਆ, ਲੈਣੀ ਕਿਉਂ ਨਹੀਂ ਗੀ? ਗੱਡੀ ਵਾਸਤੇ ਇੰਨੇ ਪਾਪੜ ਵੇਲ ਲੱਲਾ ਹੁਣ।
ਅੱਗੇ ਵੀ ਕੰਮ ਖਰਾਬ ਹੋਇਆ ਸੀ ਪਰ ਅੱਗੇ ਘੱਟ ਸੀ।
ਚੱਲ ਗਿਆ ਇਹ ਕੰਮ।
One.
ਨਹੀਂ ਗੱਲ ਸੁਣ ਮੇਰੀ।
One.
ਪਤਾ ਸੀ ਵੀ ਇਹਨਾਂ ਨੇ ਇੰਨੀ ਛੇਤੀ ਬਦਲ ਜਾਣਾ ਵਾ। ਇਹਨਾਂ ਦੇ ਦਿਮਾਗ ਹੀ
One.
Rupinder, ਇਹਨਾਂ ਨੇ ਫੇਰ ਪੰਗਾ ਪਾਤਾ ਆ।
ਉਹ ਭਾਬੀ, ਇਹ ਯਕੀਨ ਵਾ- ਕਰਨ ਵਾਲੇ ਜਿਹੜੇ ਬੰਦੇ ਆ ਨਾ, ਉਹ ਨਹੀਂ ਗੇ ਹੈਗੇ ਵੀ। ਕਹਿਣ ਦਾ ਇਹੋ ਹੀ ਵੀ ਚੱਲ ਨਾ ਹੀ ਗੱਡੀ ਲਿਆਉਣ ਤੇ ਵਧੀਆ ਗੱਲ ਵਾ।
ਕੋਈ ਗੱਲ ਨਹੀਂ, ਤੂੰ ਆਪਣਾ ਖਿਆਲ ਰੱਖੀ ਹੈ, ਬਸ ਇਹਨਾਂ ਕੋ ਤਾਂ ਹੂੰ।
ਸੀਟ ਬੈਲਟ ਦਾ ਕਿਉਂ? ਹਾਂ ਲੱਗਿਆ ਸੀਟ ਬੈਲਟ ਲੈਣ ਲੱਗਦੀ।
Two one.
ਐਦਾਂ ਕਰਦਾ ਵਾਂ।
Two one. Two one.
ਪੁੱਤ ਗੱਡੀ ਗੱਡੀ
ਆ ਤਾਂ ਡਾਇਲੋਗ ਸਮਝਾਉਂਦੇ ਤੁਸੀਂ ਕਿਹਾ ਕੋਈ ਗੱਲ ਨਹੀਂ ਪੁੱਤ, ਫਿਕਰ ਨਾ ਕਰ ਤੂੰ, ਰੱਬ ਤੇ ਸਭ ਕੁਝ ਵੇਖਣ ਡਿਆ ਨਾ।
ਆਹੋ। ਠੀਕ।
ਤੇਰੇ ਹਿੱਸੇ ਦੀ ਬਰਕਤ ਤੇਰੇ ਕੋਲ ਹੀ ਰਹਿਣੀ ਆ, ਕੋਈ ਖੋ ਨਹੀਂ ਸਕਦਾ, ਹਨਾ?
ਠੀਕ। ਠੀਕ।
ਪੈਲੀ ਦੀ ਕਿਹੜੀ ਗੱਲ ਵਾ, ਪੈਲੀ ਤੇ ਝਟ ਕਮਾਈ ਕਰਕੇ ਵੇਖੀ ਮੇਰੇ ਪੁੱਤ ਨੇ ਛਡਾ ਲੈਣੀ ਆ। ਤੇ ਮੁੜ ਕੇ ਜੋ ਤੁਸੀਂ ਮੰਮੀ ਦੇ ਮੋਢੇ ਤੇ ਹੱਥ ਰੱਖ ਦਿਓ, ਮੰਮੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਾਰੇ ਕੰਮ ਠੀਕ ਹੋਏ ਨੇ, ਅੰਦਰ ਆਓ।